ਬੁਲਾਇਆ ਹੈ ਸਾਨੂੰ ਗੱਲਾਂ ਕਰਨ ਨੂੰ, ਉਹਨਾਂ ਨੂੰ ਬੁਲਾ ਲਿਆ, ਤੁਸੀਂ ਸਿਰਫ ਗਾਣਾ ਗਾਇਆ ਕਰੋ। ਕਿਉਂ ਜੀ? Thank you. ਕਿਉਂਕਿ ਗੱਲਾਂ ਅਸੀਂ ਦੋਵਾਂ ਨੇ ਬਹੁਤ ਕਰ ਲੈਣੀਆਂ, ਗੱਲਾਂ ਸਾਡੀਆਂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਦੇ ਮੇਲੇ ਬਾਰੇ ਕੀ ਕਹਿਣਾ ਚਾਹੋਗੇ? ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ?
ਕੁਛ ਵਿਛੜ ਗਏ ਸੱਜਣ ਇਸ ਮੇਲੇ ਦੀ ਮੇਲੀ, ਉਹ ਰੂਹਾਂ ਜੋ ਸਾਡੇ ਮੋਢੇ ਨਾਲ ਮੋਢਾ ਲਾ ਕੇ ਚੱਲਦੀਆਂ ਸੀ, ਉਹਨਾਂ ਦੀ ਵੀ ਯਾਦ ਨੂੰ ਤਾਜ਼ਾ ਅਸੀਂ ਮੇਲੇ ਵਿੱਚ ਕਰਦੇ ਹਾਂ ਔਰ ਇਸ ਚੀਜ਼ ਦੀ ਮੇਲੇ ਦੀ ਖੁਸ਼ੀ ਵੀ ਆ ਔਰ ਬਹੁਤ ਵਿਛੜੀਆਂ ਰੂਹਾਂ ਦੀ ਸਾਨੂੰ ਗਮੀ ਵੀ ਆ। ਪਰਵਾਨਾ ਸਾਹਿਬ ਦੇ ਆਡੀ ਬਹੁਤ ਮੇਲੇ ਦਾ ਸਹਿਯੋਗ, ਸਾਡੇ ਕੋਲ ਵਿਛੜੀਆਂ ਬਿੱਟੂ ਹੋਣੀ, ਹੋਰ ਸਾਡੇ ਬਹੁਤ ਜਿਹੜੇ ਮੇਲੇ ਦੇ ਅਹੁਦੇਦਾਰ, ਕਮੇਟੀ ਦੇ ਮੈਂਬਰ ਕੁਛ ਵਿਛੋੜਾ ਦੇ ਗਏ ਸਾਨੂੰ।
ਠੀਕ ਹੈ, ਆਪਾਂ ਜੇ ਮੇਲੇ ਦੀ ਗੱਲ ਕਰੀਏ, ਆਪਾਂ ਕਿੰਨੇ ਸਾਲਾਂ ਤੋਂ ਕਰ ਰਹੇ?
ਇਹ ਮੇਲਾ ਜੀ ਚੌਂਤੀ ਸਾਲ ਹੋ ਗਏ ਮੇਲਾ ਕਰਾਉਂਦਿਆਂ ਨੂੰ ਔਰ ਉਹਨਾਂ ਦੇ ਗੁਜ਼ਰਨ ਤੋਂ ਪੰਜ ਸਾਲ ਬਾਅਦ ਮੇਲਾ ਕਰਾਉਣ ਲੱਗੇ ਆ। ਉਸ ਤੋਂ ਪਹਿਲਾਂ ਇਹ ਮਹਾਰਾਜ ਦੀ ਬੀੜ ਘਰੇ ਜਾ ਕੇ ਉਹਨਾਂ ਦੇ ਨਾਂ ਦਾ ਲੰਗਰ ਪਾਣੀ ਲਾਉਂਦੇ ਸੀ ਘਰੇ ਪਰਿਵਾਰ ਫੈਮਿਲੀ ਸਾਡੀ, ਤੇ ਪੰਜ ਸਾਲ ਬਾਅਦ ਫਿਰ ਇਹਨਾਂ ਨੇ ਕਮੇਟੀ ਨੇ, ਭਾਜੀ ਹੰਸ ਹੋਣਾਂ ਨੇ, ਇਹਨਾਂ ਨੇ ਸਾਰਿਆਂ ਨੇ ਉਹ ਬਹਿ ਕੇ ਸਾਡੇ ਜਿੰਨੇ ਵੀ ਅਹੁਦੇਦਾਰ ਆ ਮੇਲੇ ਦੇ, ਤੇ ਇਹਨਾਂ ਨੇ ਪੰਜ ਸਾਲ ਬਾਅਦ ਉਸ ਮੇਲੇ ਨੂੰ ਇੱਥੋਂ ਤੱਕ ਬੁਲੰਦੀਆਂ ਤੇ ਲਿਆਂਦਾ।
ਹਾਂਜੀ, ਠੀਕ। ਅਹ ਸੰਗਤਾਂ ਕਾਫੀ ਆ ਵੀ ਰਹੀਆਂ, ਕਾਫੀ ਇਕੱਠ ਵੀ ਕਾਫੀ ਇਕੱਠਾ ਹੋ ਰਿਹਾ ਹੈ, ਉਹਨਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ?
ਹਾਂਜੀ, ਬਹੁਤ ਜੀ, ਇਹ ਰਾਤ ਦੇਰ ਤੱਕ ਇਹਨਾਂ ਵਾਸਤੇ ਸਾਰਾ ਚਾਹ ਪਾਣੀ ਦਾ, ਰੋਟੀ ਪਾਣੀ ਦਾ ਸਾਰਾ ਪ੍ਰਬੰਧ ਕੀਤਾ ਗਿਆ ਵਾ ਜੀ, ਜਿੰਨੇ ਵੀ ਆਪਣੀ
ਇੱਕ ਇੱਕ ਗੱਲ ਇਹ ਕਹਿਣਾ ਚਾਹੁੰਦਾ, ਮੋਬਾਈਲ ਆਪਣੇ ਸੰਭਾਲ ਕੇ ਰੱਖਿਓ, ਚੋਰ ਵੀ ਬਹੁਤ ਆ ਰਹੇ ਆ ਇੱਥੇ।
ਠੀਕ ਹੈ ਜੀ, ਤਾਂ ਕਲਾਕਾਰਾਂ ਬਾਰੇ ਵੀ ਦੱਸ ਦਿਓ ਸਵੇਰ
ਨਹੀਂ ਬਾਕੀ ਇਹ ਉਹ ਮੇਲਾ ਵਾ।
ਕਲਾਕਾਰ ਬਹੁਤ ਵਧੀਆ ਤੇ ਮੇਲਾ ਹੋ ਰਿਹਾ ਵਾ, ਰਾਂਝਾ ਗੁੱਜਰ ਪਿੰਡ ਜਗਾਂ ਦਾ ਹੋ ਰਿਹਾ ਵਾ।
ਠੀਕ ਹੈ ਸਰ, YouTube
ਬਾਕੀ ਇਸ ਮੇਲੇ ਤੇ ਅੱਜ ਤੱਕ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਕੋਈ ਮੋਬਾਈਲ ਨਹੀਂ, ਕੋਈ ਕਿਸੇ ਦਾ ਪਰਸ ਨਹੀਂ ਨਿਕਲਿਆ।
ਬਸ ਇਹ ਇੱਥੇ ਰਹਿਣੀ ਆ।
ਚੌਂਤੀ ਸਾਲ ਹੋ ਗਏ, ਚੌਂਤੀ ਸਾਲ ਹੋ ਗਏ, ਕਦੀ ਕਿਸੇ ਦਾ ਕੋਈ ਵੀ ਇੱਥੇ ਇੱਕ ਰੁਪਈਆ ਵੀ ਨੁਕਸਾਨ ਨਹੀਂ ਹੋਇਆ ਔਰ ਨਾ ਕਦੀ ਲੜਾਈ ਝਗੜਾ ਹੋਇਆ।
ਠੀਕ ਠੀਕ ਹੈ,
ਇਹ ਬਹੁਤ ਵਧੀਆ ਭਾਗਾਂ ਵਾਲਾ ਨਗਰ ਆ ਉਹ, ਇਹ ਭਾਗਾਂ ਵਾਲਾ ਨਗਰ ਆ, ਅਥੌਲਾ ਪਿੰਡ, ਜ਼ਿਲ੍ਹਾ ਜਲੰਧਰ।
ਪਿੰਡ ਦਾ ਨਾਮ ਲੈ ਦਿਓ ਤੇ। ਠੀਕ ਹੈ, ਐਨ ਭਰਾਵਾਂ ਦਾ ਵੀ ਸਹਿਯੋਗ ਹੈ।
ਤੇ ਬਹੁਤ ਐਨ ਆਰ ਆਈ ਵੀਰਾਂ ਵੱਲੋਂ ਔਰ ਨਗਰ ਇਲਾਕੇ, ਪੂਰੇ ਇਲਾਕੇ ਵੱਲੋਂ ਮੇਲਾ ਕਰਾਇਆ ਜਾਂਦਾ ਹੈ।
ਹਾਂਜੀ।
ਠੀਕ ਹੈ, ਜਿੰਨੇ ਭਰਾ ਖੜੇ ਸਾਰਿਆਂ ਦਾ ਸਾਡੇ ਚੈਨਲ ਵੱਲੋਂ।
ਹਾਂਜੀ, ਖਾਸ ਕਰਕੇ ਸਾਡੇ ਪੰਜਾਬ ਦੇ ਵਿੱਚ ਇੱਕੋ ਹੀ ਮੇਲਾ ਵਾ ਜਿਨ੍ਹਾਂ ਦੇ ਸਰਪ੍ਰਸਤ ਹੰਸਰਾਜ ਹੰਸ ਜੀ ਆ, ਪਦਮ ਸ਼੍ਰੀ ਰਾਜਵਾਲ।
ਹੰਸ ਹੰਸ ਜਿੰਦਾਬਾਦ ਰਹੇ, ਜਿੰਦਾਬਾਦ ਰਹੇਗਾ।
ਹਾਂਜੀ, ਉਹ ਇਸ ਮੇਲੇ ਦੇ ਸਰਪ੍ਰਸਤ ਆ ਔਰ ਸਾਡੇ ਦੁੱਖ ਸੁੱਖ ਦੇ ਸਾਂਝੀ ਆ।
ਆ ਰਾਂਝਾ ਕਹਿੰਦਾ ਜਿੰਦਾਬਾਦ ਰਹੇਗਾ,
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਜੀ
ਉਹ ਅਸੀਂ
ਜਿੰਦਾਬਾਦ ਰਹੇਗਾ।
ਤੁਸੀਂ ਸਾਡੇ ਚੈਨਲ।
ਜਦੋਂ ਵੀ ਫੋਨ ਕਰਦੇ ਆ, ਉਹ ਕਹਿੰਦੇ ਕਾਲੇ ਫਿਕਰ ਨਹੀਂ ਕਰਨਾ, ਮੈਂ ਤਨੋਂ ਮਨੋਂ ਧਨੋਂ ਤੁਹਾਡੇ ਨਾਲ ਖੜਾ ਵਾਂ, ਤੁਹਾਡੇ ਵਿੱਚ ਆ, ਤੁਹਾਡੇ ਦੁੱਖ ਸੁੱਖ ਦਾ ਮੈਂ ਸਾਂਝੀ ਆ।
ਹਾਂਜੀ।
ਬਹੁਤ ਜੀ, ਬਹੁਤ ਬਹੁਤ ਮਿਹਰਬਾਨੀ, thank you ਜੀ।
ਤੇਲ ਮਿੱਟੀ ਦਾ ਤੈਨੂੰ ਮਿਲਦਾ, ਨਾਲੇ ਦਾਲ ਤੇ ਦਾਣੇ। ਤੇਲ ਮਿੱਟੀ ਦਾ ਤੈਨੂੰ ਮਿਲਦਾ, ਨਾਲੇ ਦਾਲ ਤੇ ਦਾਣੇ। ਘਰ ਵਾਲਾ ਸੁੱਤਾ ਰਹਿੰਦਾ ਰੱਖ ਕੇ ਬਾਂਹ ਸਰਾਣੇ, ਘਰ ਵਾਲਾ ਤੇਰਾ ਸੁੱਤਾ ਰਹਿੰਦਾ ਰੱਖ ਕੇ ਬਾਂਹ ਸਰਾਣੇ। ਖਾ ਬਾਦਲ ਦੇ ਛੋਲੇ, ਤੂੰ ਖਾ ਬਾਦਲ ਦੇ ਛੋਲੇ, ਤੇਰਾ ਵੱਧ ਗਿਆ ਭਾਰ ਕੁੜੇ। ਉਹ ਬਿਨਾਂ ਗੱਲ ਤੋਂ ਮਿਹਣੇ ਨਾ ਸਰਪੰਚ ਨੂੰ ਮਾਰ ਕੁੜੇ।
ਸਭ ਤੋਂ ਪਹਿਲਾਂ ਸੰਗਮ ਜੀਆਂ ਨੂੰ ਜਗਤਾਰ ਪਰਵਾਨੇ ਦੀ ਯਾਦ ਦੇ ਵਿੱਚ ਆਪਾਂ ਸਾਰੇ ਇਕੱਠੇ ਹੋਏ ਹਾਂ। ਚੌਥੀਵਾਂ ਮੇਲਾ, ਕਿਉਂਕਿ ਮੈਂ ਬੱਚਿਆਂ ਨੂੰ ਮੈਂ ਇਸ ਤਰ੍ਹਾਂ ਜਿਹੜਾ ਲਿਆ ਉਹਨਾਂ ਦੇ ਨਾਲ ਜਿਹੜਾ ਮੇਰਾ ਨਾਮ ਆਉਂਦਾ ਆ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੱਜ ਮੇਲੇ ਦੀਆਂ ਵਧਾਈਆਂ ਤੁਹਾਨੂੰ।
ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ, ਸਾਰੇ ਨਗਰ ਨੂੰ ਵਧਾਈਆਂ।
ਠੀਕ ਹੈ।
ਔਰ ਆਇਆਂ ਨੂੰ ਬਹੁਤ ਬਹੁਤ ਵਧੀਆ ਲੱਗਾ, ਤੁਹਾਡੇ ਬਹੁਤ ਵਧੀਆ ਲੱਗਾ। ਸਾਰੇ ਐਨ ਆਰ I ਪਿੰਡ ਦੇ, ਸਾਰੇ ਨਗਰ ਦੇ ਜੋ ਵੀ ਸੰਗਤਾਂ ਇੱਥੇ ਪਹੁੰਚੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ, ਸੰਗਤਾਂ ਵਾਸਤੇ ਪ੍ਰਬੰਧ ਕੀ ਕੀ ਕੀਤੇ?
ਜੋ ਪ੍ਰਬੰਧ ਬੈਠਣ ਦਾ ਪ੍ਰਬੰਧ ਹੈ, ਚਾਹ ਪਾਣੀ ਕੌਫੀ ਚੱਲ ਰਹੀ ਹੈ ਔਰ ਖਾਣੇ ਦਾ ਵੀ ਬੰਦੋਬਸਤ ਕੀਤਾ ਹੋਇਆ ਜੀ।
ਠੀਕ ਹੈ, ਐਨ ਆਰ I ਭਰਾਵਾਂ ਦਾ ਵੀ ਸਹਿਯੋਗ ਰਿਹਾ।
ਬਹੁਤ ਜ਼ਿਆਦਾ ਜੀ, ਉਹਨਾਂ ਦਾ ਬਹੁਤ ਸਹਿਯੋਗ ਹੈ ਜੀ।
ਠੀਕ ਹੈ ਜੀ, ਅੱਜ ਕੱਲ੍ਹ ਦੇ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਅੱਜ ਕੱਲ੍ਹ ਦੇ ਬੱਚਿਆਂ ਨੂੰ ਸੁਨੇਹਾ ਇਹ ਹੀ ਆ, ਚੰਗੇ ਕੰਮ ਕਰੋਗੇ ਤਾਂ ਉਹਨਾਂ ਦਾ ਵੀ ਨਾਂ ਇਸੇ ਤਰ੍ਹਾਂ ਰਹੇਗਾ ਜੀ।
ਪਿੰਡ ਦਾ ਨਾਂ ਲੈ ਦਿਓ, ਜ਼ਿਲ੍ਹੇ ਦਾ ਨਾਂ।
ਮੈਂ ਸਰਪੰਚ ਗ੍ਰਾਮ ਪੰਚਾਇਤ ATHOULA, ਜ਼ਿਲ੍ਹਾ ਜਲੰਧਰ,
ਠੀਕ ਹੈ ਜੀ, ਆਪਣਾ ਪੂਰਾ ਨਾਂ ਲੈ ਦਿਓ।
ਸੰਤੋਖ ਸਿੰਘ।
ਪਿੰਡ ਦਾ ਨਾਂ ਲੈ ਦਿਓ, ਜ਼ਿਲ੍ਹੇ ਦਾ ਨਾਂ ਲੈ ਦਿਓ।
ਮੈਂ ਸੰਤੋਖ ਸਿੰਘ, ਗ੍ਰਾਮ ਪੰਚਾਇਤ ATHOULA, ਜ਼ਿਲ੍ਹਾ ਜਲੰਧਰ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।
ਕੰਮਾ ਠੇਕੇਦਾਰ ਸੀ, ਬਹੁਤ ਸਾਰਾ ਮਾਣ। ਵਾਜਵਾਸ਼ੀ ਗੁਰਮੀਤ ਰਾਮ ਜੀ ਐਸਐਚਓ ਸਾਹਿਬ ਸਾਡੇ ਨਾਲ ਪਹੁੰਚੇ ਹੈ, ਅਸੀਂ ਉਹਨਾਂ ਨੂੰ ਜੀ ਆਇਆਂ ਸਵਾਗਤ ਆਖਦੇ ਹਾਂ ਢੇਰ। ਔਰ ਇਸ ਤੋਂ ਪਹਿਲਾਂ ਕਿ ਤੁਹਾਡਾ ਮਹਿਬੂਬ ਕਲਾਕਾਰ ਤੁਹਾਡੇ ਮੁਖਾਤਿਬ ਕਰੀਏ, ਮੈਨੂੰ ਪਤਾ ਹੈ ਕਿ ਹਰੇਕ ਦੇ ਦਿਲ ਦੇ ਵਿੱਚ ਚਾਹਨਾ ਹੈ ਕਿ।